ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਅੱਜ ਤੋਂ ਲਗਭਗ ਡੇਢ ਮਹੀਨਾ ਪਹਿਲਾਂ ਪੰਜਾਬ ਪੁਲਿਸ ਵੱਲੋਂ ਇਨਕਾਊਂਟਰ ਕੀਤਾ ਜਾਂਦਾ ਹੈ। ਇਹ ਉਹਨਾਂ ਪੁਲਿਸ ਮੁਲਾਜ਼ਮਾਂ ਵੱਲੋਂ ਇਨਕਾਊਂਟਰ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਧੱਕਾ ਮੁੱਕੀ ਕੀਤਾ ਸੀ ਕਰਨਲ ਪੁਸ਼ਪਿੰਦਰ ਬਾਠ ਅਤੇ ਉਸ ਦੇ ਲੜਕੇ ਦੇ ਨਾਲ, ਖਾਸ ਕਰਕੇ ਇੰਸਪੈਕਟਰ ਰੌਣੀ। ਇੱਕ ਪਾਸੇ ਇਨਕਾਊਂਟਰ ਕੀਤਾ ਗਿਆ ਜਸਪ੍ਰੀਤ ਨਾਮ ਦੇ ਲੜਕੇ ਦਾ, ਜਿਹੜਾ 2022 ਤੋਂ ਕੈਨੇਡਾ ਦੇ ਵਿੱਚ ਰਹਿ ਰਿਹਾ ਸੀ, ਕਿਉਂਕਿ ਹਲਕਾ ਖੰਨੇ ਦੇ ਨੇੜੇ ਇੱਕ ਪਿੰਡ ਪੈਂਦਾ ਹੈ ਸੀਆਂ ਦੌਦ, ਜਿੱਥੋਂ ਭਵਕੀਰਤ ਨਾਮ ਦਾ ਬੱਚਾ ਅਗਵਾ ਕੀਤਾ ਗਿਆ ਸੀ। ਜਸਪ੍ਰੀਤ ਸਿੰਘ ਨੇ ਕੈਨੇਡਾ ਤੋਂ ਆ ਕੇ ਨਾਲ ਦੋ ਉਸਦੇ ਹੋਰ ਵੀ ਮੁਲਜ਼ਮ ਸਨ, ਯਾਨੀ ਕਿ ਤਿੰਨਾਂ ਲੋਕਾਂ ਵੱਲੋਂ ਜਿਹੜਾ ਹੈ, ਜਿਸ ਦੇ ਵਿੱਚ ਜਸਪ੍ਰੀਤ ਕੈਨੇਡਾ ਤੋਂ ਆਇਆ, ਉਸ ਦੇ ਮਾਤਾ-ਪਿਤਾ ਨੂੰ ਇਸ ਦੀ ਖਬਰ ਨਹੀਂ ਸੀ। ਜਸਪ੍ਰੀਤ ਨੇ ਭਵਕੀਰਤ ਬੱਚਾ, ਜਿਹੜਾ ਉਹਨਾਂ ਦਾ ਰਿਸ਼ਤੇਦਾਰ ਸੀ, ਉਸ ਨੂੰ ਅਗਵਾ ਕਿਉਂ ਕੀਤਾ, ਫਿਰੌਤੀ ਕਿਉਂ ਮੰਗੀ ਗਈ, ਇਸ ਬਾਰੇ ਪੰਜਾਬ ਪੁਲਿਸ ਹਾਲੇ ਖੁਲਾਸਾ ਨਹੀਂ ਕਰ ਸਕੀ, ਕਿਉਂਕਿ 13 ਮਾਰਚ ਨੂੰ ਇਨਕਾਊਂਟਰ ਕਰ ਦਿੱਤਾ ਗਿਆ ਜਸਪ੍ਰੀਤ ਸਿੰਘ ਦਾ ਅਤੇ ਦੂਸਰੇ ਜਿਹੜੇ ਦੋ ਮੁਲਜ਼ਮ ਸੀ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਲੇਕਿਨ ਉਹ ਜਿਹੜੇ ਜ਼ਖਮੀ ਹੋਏ ਮੁਲਜ਼ਮ, ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦੇ ਪੁਖਤਾ ਸਬੂਤ ਨਹੀਂ ਮਿਲੇ ਜਸਪ੍ਰੀਤ ਸਿੰਘ ਨੂੰ ਲੈ ਕੇ। ਹਾਲਾਂਕਿ ਜੇ ਰਿਸ਼ਤੇਦਾਰੀ ਦੇ ਵਿੱਚ ਵੇਖੀਏ ਤੇ ਖਾਸਮ ਖਾਸ ਸੀ। ਜਿਹੜੇ ਭਵਕੀਰਤ ਦੇ ਦਾਦਾ ਜੀ ਉਹ ਵਿਚੋਲੇ ਬਣੇ ਸੀ ਜਸਪ੍ਰੀਤ ਦੇ, ਕਿਉਂਕਿ ਜਸਪ੍ਰੀਤ ਮੈਰਿਡ ਸੀ। ਹੁਣ ਉਹਨਾਂ ਦੇ ਮਾਤਾ-ਪਿਤਾ ਵੱਲੋਂ, ਯਾਨੀ ਕਿ ਮਾਤਾ ਬਲਵਿੰਦਰ ਕੌਰ ਵੱਲੋਂ ਇੱਕ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰ ਦਿੱਤੀ ਗਈ ਹੈ ਕਿ ਜਸਪ੍ਰੀਤ ਨੇ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ, ਗ੍ਰਿਫਤਾਰ ਕਰਕੇ ਨਕਲੀ ਇਨਕਾਊਂਟਰ ਬਣਾ ਕੇ ਉਸ ਦੇ ਸਰੀਰ ਦੇ ਵਿੱਚ 6 ਗੋਲੀਆਂ ਮਾਰੀਆਂ ਗਈਆਂ। ਇਹ ਦਾਅਵਾ ਕੀਤਾ ਹੈ ਜਸਪ੍ਰੀਤ ਦੇ ਮਾਤਾ-ਪਿਤਾ ਨੇ। ਹਾਲਾਂਕਿ ਭਵਕੀਰਤ ਦੇ ਮਾਤਾ-ਪਿਤਾ, ਦਾਦੀ ਦਾਦਾ ਕਹਿ ਰਹੇ ਨੇ ਕਿ ਜਸਪ੍ਰੀਤ ਦਾ ਕਤਲ ਨਹੀਂ ਕਰਨਾ ਚਾਹੀਦਾ ਸੀ ਪੰਜਾਬ ਪੁਲਿਸ ਵੱਲੋਂ। ਹਾਲਾਂਕਿ ਸੂਬੇ ਦੀ ਸਰਕਾਰ, ਪੁਲਿਸ ਪ੍ਰਸ਼ਾਸਨ ਵੱਲੋਂ ਉਸ ਦੀ ਤਰੱਕੀ ਵੀ ਕੀਤੀ ਗਈ, ਉਸ ਨੂੰ ਨਗਦ ਇਨਾਮ ਵੀ ਦਿੱਤੇ ਗਏ। ਇਹ ਉਹ ਇੰਸਪੈਕਟਰ ਰੌਣੀ ਹੈ ਜਿਸ ਨੇ ਧੱਕਾ ਮੁੱਕੀ ਕੀਤੀ ਕਰਨਲ ਬਾਠ ਪੁਸ਼ਪਿੰਦਰ ਉਸ ਦੇ ਲੜਕੇ ਦੇ ਨਾਲ, ਜਿਸ ਦਾ ਮਾਮਲਾ ਹਾਲੇ ਹਾਈ ਕੋਰਟ ਵਿੱਚ ਚੱਲ ਰਿਹਾ ਹੈ। ਲੇਕਿਨ ਜਿਹੜੇ ਦੋ ਮੁਲਜ਼ਮ ਸੀ ਉਹਨਾਂ ਦੇ ਕੋਲੋਂ ਸੱਚ ਕਿਉਂ ਨਹੀਂ ਉਗਲਾ ਸਕੀ?
ਪੰਜਾਬ ਪੁਲਿਸ ਕਿ ਜਸਪ੍ਰੀਤ ਕਿਵੇਂ ਆਇਆ, ਕਿਉਂ ਆਇਆ, ਕਿਹਦੇ ਇਸ਼ਾਰਿਆਂ ਤੇ ਉਸਨੇ ਭਵਕੀਰਤ ਨਾਮ ਦਾ ਬੱਚਾ ਜਿਹੜਾ ਸੀ ਸੀਆਂ ਦੌਦ ਹਲਕਾ ਖੰਨਾ ਦੇ ਵਿੱਚੋਂ ਕਿਡਨੈਪ ਕਰ ਲਿਆ। ਇਸ ਨੂੰ ਲੈ ਕੇ ਨਿਸ਼ਾਨੀਆਂ ਸਵਾਲ ਖੜ੍ਹੇ ਹੋ ਰਹੇ ਨੇ ਪੰਜਾਬ ਪੁਲਿਸ ਤੇ। ਖਾਸ ਕਰਕੇ ਉਹ 12 ਤੋਂ 13 ਮੁਲਾਜ਼ਮ ਕਸੂਤੇ ਫਸ ਗਏ ਨੇ, ਕਿਉਂਕਿ ਜਸਪ੍ਰੀਤ ਮ੍ਰਿਤਕ ਜਿਹੜੇ ਜਿਹੜੇ ਮਰ ਚੁੱਕੇ ਨੇ, ਜਿਨ੍ਹਾਂ ਦੇ ਸਰੀਰ ਦੇ ਵਿੱਚ 6 ਗੋਲੀਆਂ ਮਾਰੀਆਂ ਗਈਆਂ, ਉਹਨਾਂ ਦੀ ਮਾਤਾ ਬਲਵਿੰਦਰ ਕੌਰ ਵੱਲੋਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਰੁਖ ਕੀਤਾ ਜਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਇਸ ਦਾ ਨਿਆਂ ਚਾਹੀਦਾ ਹੈ, ਸਾਨੂੰ ਇਸ ਦਾ ਜਸਟਿਸ ਚਾਹੀਦਾ ਹੈ, ਇਹ ਸਾਡੇ ਨਾਲ ਪੱਖਪਾਤ ਹੋਇਆ ਹੈ, ਉਸ ਨੂੰ ਬਣਦੀ ਸਜ਼ਾ ਮਿਲ ਜਾਣੀ ਚਾਹੀਦੀ ਸੀ। ਜਦੋਂ ਗ੍ਰਿਫਤਾਰ ਕਰ ਲਿਆ, ਗ੍ਰਿਫਤਾਰ ਕਰਨ ਤੋਂ ਬਾਅਦ ਗੋਲੀਆਂ ਕਿਉਂ ਮਾਰੀਆਂ ਗਈਆਂ, ਜਾਅਲੀ ਇਨਕਾਊਂਟਰ ਕਿਉਂ ਕੀਤਾ ਗਿਆ ਤੇ ਜਿਹੜੇ ਦੋ ਮੁਲਜ਼ਮ ਉਹਦੇ ਨਾਲ ਸੀ ਉਹਨਾਂ ਨੇ ਕੋਈ ਰਾਜ ਵੀ ਨਹੀਂ ਉਗਲੇ। ਇਸ ਕਰਕੇ CBI ਤੋਂ ਜਾਂਚ ਕਰਾਉਣ ਦੀ ਮੰਗ ਕੀਤੀ ਗਈ ਹੈ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਕੇ ਉਹਨਾਂ 12 ਤੋਂ 13 ਮੁਲਾਜ਼ਮਾਂ ਦੇ ਵਿਰੁੱਧ, ਖਾਸ ਕਰਕੇ SHO Roni Singh, ਜਿਹੜੇ ਆਲਰੇਡੀ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ, ਜਿਨ੍ਹਾਂ ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਕੋਈ ਵੱਡੀ ਰਾਹਤ ਨਹੀਂ ਮਿਲੀ।